ਕੰਟਰੋਲ। ਅੱਜ ਕੱਲ੍ਹ ਬੰਦਾ ਚਾਹੁੰਦਾ ਹੈ ਵੀ ਹਰੇਕ ਸ਼ੈ ਦੁਨੀਆ ਦੀ ਨਾ ਮੇਰੀ ਕੰਟਰੋਲ 'ਚ ਰਹੇ। ਕਿ ਜਦ ਦਾ ਬੰਦਾ ਵਜੂਦ 'ਚ ਆਇਆ ਨਾ, ਪਹਿਲਾਂ ਉਹਦੀ ਦੌੜ ਹੁੰਦੀ ਸੀ ਖਾਣ ਪੀਣ ਤੱਕ ਹੀ। ਉਸ ਟਾਈਮ ਉਹਦਾ ਉਹਦਾ ਮੇਨ ਮਕਸਦ ਹੁੰਦਾ ਸੀ ਵੀ ਆਪਣੇ ਕਬੀਲੇ 'ਤੇ ਕੰਟਰੋਲ ਕਰਨਾ ਜਾਂ ਉਹਨਾਂ ਇਲਾਕਿਆਂ 'ਤੇ ਕੰਟਰੋਲ ਕਰਨਾ ਜਿੱਥੋਂ ਉਹਨੂੰ ਖਾਣ ਪੀਣ ਦਾ ਜਾਂ ਰਹਿਣ ਦਾ ਜਾਂ ਆਪਣੇ ਜੋ ਹੋਰ ਛੋਟੀਆਂ ਮੋਟੀਆਂ ਲੋੜਾਂ ਹੈ, ਉਹਨਾਂ 'ਤੇ ਉਹਦਾ ਕੰਟਰੋਲ ਰਹੇ। ਫਿਰ ਇਹ ਕੰਟਰੋਲ ਦੀ ਦੌੜ ਪਿੰਡਾਂ ਸ਼ਹਿਰਾਂ ਤੋਂ ਵੱਧ ਕੇ ਬੜੇ ਬੜੇ ਰਾਜਾਂ ਤੱਕ ਚਲੀ ਗਈ, ਸਾਮਰਾਜਾਂ ਤੱਕ ਚਲੀ ਗਈ। ਤੁਸੀਂ ਦੇਖਿਆ ਹੋਣਾ ਸਿਕੰਦਰ ਗਰੀਸ ਤੋਂ ਸਿਰਫ ਕੰਟਰੋਲ ਦੀ ਦੌੜ 'ਚ ਵੀ ਮੈਂ ਵੱਧ ਤੋਂ ਵੱਧ ਆਪਣੀ ਦੁਨੀਆ ਆਪਣੇ ਅੰਡਰ ਕਰ ਲਵਾਂ, ਭਾਰਤ ਤੱਕ ਆਇਆ। ਕੀ ਮਿਲਿਆ ਵੀ ਕੀ ਵੈਸੇ? ਜਿੰਨਾ ਉਹਨੇ ਜਿੱਤੀ ਦੁਨੀਆ, ਜਿੰਨਾ ਇਲਾਕੇ ਜਿੱਤੇ ਆ, ਈਰਾਨ ਜਿੱਤਿਆ, ਅਫਗਾਨਿਸਤਾਨ ਜਿੱਤਿਆ, ਭਾਰਤ ਦਾ ਇੱਧਰਲਾ ਹਿੱਸਾ ਜਿੱਤਿਆ, ਪਾਕਿਸਤਾਨ ਵਾਲਾ ਪੱਛਮੀ, ਪਰ ਆਪਣੇ ਦੇਸ਼ ਪਹੁੰਚ ਹੀ ਨਹੀਂ ਸਕਿਆ, ਰਾਹ 'ਚ ਹੀ ਮਰ ਗਿਆ। ਦਿਮਾਗ ਦੇ ਵਿੱਚ ਇਹ ਦੌੜ ਸੀਗੀ ਵੀ ਮੈਂ ਆਹ ਵੀ ਲੈ ਲਵਾਂ, ਉਹ ਵੀ ਲੈ ਲਵਾਂ। ਦੋਸਤੋ, ਕੰਟਰੋਲ ਉਹੀ ਬੰਦੇ ਕਰ ਸਕਦੇ ਜਿਹੜੇ ਮਾਨਸਿਕ, ਸਰੀਰਕ ਤੇ ਆਰਥਿਕ ਤੌਰ ਤੇ ਸ਼ਕਤੀਸ਼ਾਲੀ ਹੁੰਦੇ ਆ, ਤੇ ਉਹ ਬਾਕੀਆਂ ਨੂੰ ਗੁਲਾਮ ਬਣਾਉਣ 'ਚ ਮਿੰਟ ਨਹੀਂ ਲਾਉਂਦੇ। ਫਿਰ ਆਹ ਜਿਹੜਾ ਕੰਟਰੋਲ ਮੈਂ ਤੁਹਾਨੂੰ ਦੱਸਿਆ ਹੈ, ਇਹ ਤੋਂ ਬਾਅਦ ਇੱਕ ਹੋਰ ਕੰਟਰੋਲ ਵੀ ਹੈਗਾ ਹੈ, ਉਹ ਹੈਗਾ ਸੈਲਫ ਕੰਟਰੋਲ, ਆਤਮ ਨਿਯੰਤਰਣ। ਇਹ ਵੀ ਹਰੇਕ ਬੰਦਾ ਨਹੀਂ ਕਰ ਸਕਦਾ, ਹਰੇਕ ਦੇ ਵੱਸ ਦਾ ਰੋਗ ਨਹੀਂ। ਜੇਕਰ ਤੁਹਾਡਾ ਆਤਮ ਨਿਯੰਤਰਣ ਬਹੁਤ ਮਜ਼ਬੂਤ ਹੈ, ਫਿਰ ਦੂਜਾ ਬੰਦਾ ਤੁਹਾਡੇ ਤੇ ਕੰਟਰੋਲ ਨਹੀਂ ਕਰ ਸਕਦਾ। ਜੇ ਅਸੀਂ ਨਾ ਪੰਜਾਹ ਕੁ ਪਰਸੈਂਟ ਵੀ ਕਰ ਲਈਏ ਆਤਮ ਨਿਯੰਤਰਣ, ਬਹੁਤ ਹੁੰਦਾ, ਪਰ ਮੁਸ਼ਕਲ ਬਹੁਤ ਹੈ, ਕਿਉਂਕਿ ਮਨ ਤੇ ਕੰਟਰੋਲ ਪਾਉਣਾ, ਖੁਦ ਤੇ ਕੰਟਰੋਲ ਪਾਉਣਾ ਸਭ ਤੋਂ ਔਖਾ ਕੰਮ ਹੈ। ਦੂਜਿਆਂ ਤੇ ਕਰ ਸਕਦੇ ਆ। ਜ਼ਿਆਦਾਤਰ ਹੁੰਦਾ ਵੀ ਇੱਦਾਂ ਹੈ ਵੀ ਅਸੀਂ ਖੁਦ ਤੇ ਕੰਟਰੋਲ ਕਰ ਕਰਨਾ ਨਹੀਂ ਚਾਹੁੰਦੇ, ਪਰ ਦੂਜਿਆਂ ਤੇ ਅਸੀਂ ਕੰਟਰੋਲ ਕਰਨ ਨੂੰ ਬੜੇ ਕਾਹਲੇ ਰਹਿੰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਆਹ ਵੀ ਸਾਡੇ ਕੰਟਰੋਲ 'ਚ ਆ ਜਾਵੇ, ਆਹ ਵੀ ਸਾਡੇ ਆ ਜਾਵੇ, ਬਸ ਇਹੀ ਦਿਮਾਗ 'ਚ ਰਹਿੰਦਾ ਹੈ। ਇੱਕ ਹੋਰ ਤੁਹਾਨੂੰ ਦੱਸਦਾ, ਇੱਕ ਕੰਟਰੋਲ ਹੋਰ ਹੈ, ਮੈਨੂੰ ਚੇਤਾ ਭੁੱਲ ਚੱਲਾ ਸੀ, ਉਹ ਹੈਗਾ ਸੋਸ਼ਲ ਮੀਡੀਆ ਦਾ। ਅੱਜ ਕੱਲ੍ਹ ਨਾ ਸੋਸ਼ਲ ਮੀਡੀਆ 'ਤੇ ਤੁਹਾਨੂੰ ਐਪਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਜਾਂ ਕਿਸੇ ਤਰ੍ਹਾਂ ਵੀ ਕੰਟਰੋਲ ਕੀਤਾ ਜਾ ਰਿਹਾ ਸਰਕਾਰਾਂ ਦੁਆਰਾ, ਸਰਕਾਰਾਂ ਦੁਆਰਾ ਜਾਂ ਕਾਰਪੋਰੇਟ ਜਗਤ ਦੁਆਰਾ ਜਾਂ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਭਰਮਾਇਆ ਜਾਂਦਾ ਹੈ, ਤੁਸੀਂ ਉਹਨਾਂ ਦੇ ਕੰਟਰੋਲ 'ਚ ਆ ਜਾਂਦੇ ਆ। ਤੁਸੀਂ ਜਿਹੜੀ ਚੀਜ਼ ਸੋਚਦੇ ਹੁੰਦੇ ਆ ਜਾਂ ਬੋਲਦੇ ਹੁੰਦੇ ਆ, ਉਹਦੀਆਂ ਤੁਹਾਨੂੰ ਐਡਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਇਹ ਕੰਟਰੋਲ ਕਰਨਾ ਹੀ ਹੁੰਦਾ। ਦੁਨੀਆ ਹੁਣ ਇੱਦਾਂ ਕੰਟਰੋਲ ਹੋ ਰਹੀ ਹੈ। ਸੋ ਦੋਸਤੋ, ਇਹ ਸੀਗੀ ਵੀਡੀਓ, ਜੇ ਵਧੀਆ ਲੱਗੀ ਤਾਂ ਸ਼ੇਅਰ ਸ਼ੂਰ ਕਰ ਦਿਓ।